ਪੁਲਿਸ ਨੇ ਇੱਕ ਅਜਿਹੇ ਚੋਰ ਨੂੰ ਗ੍ਰਿਫਤਾਰ ਕੀਤਾ ਹੈ ਜੋ ਨਸ਼ਾ ਖਰੀਦਣ ਦੇ ਲਈ ਚੋਰੀ ਦੀਆਂ ਵਾਰਦਾਤਾਂ ਕਰਦਾ ਸੀ ਤੇ ਖਾਸ ਗੱਲ ਇਹ ਹੈ ਕਿ ਚੋਰ ਝੁੱਗੀਆਂ ਦੇ ਵਿੱਚ ਰਹਿੰਦਾ ਹੈ ਤੇ ਨਾ ਤਾਂ ਉਸ ਦਾ ਮਾਂ-ਪਿਓ ਹੈ ਤੇ ਨਾ ਹੀ ਉਸ ਦਾ ਕੋਈ ਭੈਣ ਭਰਾ ਹੈ ਤੇ ਉਹ ਇਕੱਲਾ ਨਸ਼ੇ ਦਾ ਆਦੀ ਹੈ ਤੇ ਅਜੇ ਇੱਕ ਮਹੀਨਾ ਪਹਿਲਾਂ ਹੀ 12 ਜੂਨ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਇਆ ਹੈ ਤੇ ਆਉਂਦੇ ਸਾਰ ਹੀ ਉਸਨੇ ਇੱਕ ਵਿਅਕਤੀ ਦੇ ਘਰੇ 5 ਤੋਲੇ ਸੋਨਾ ਚੋਰੀ ਕਰ ਲਿਆ, ਜਿਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਮਿਲੀ ਤਾਂ ਪੁਲਿਸ ਨੇ ਤਫਤੀਸ਼ ਦੌਰਾਨ ਇਸ ਵਿਅਕਤੀ ਦੇ ਕੋਲੋਂ 5 ਤੋਲੇ ਸੋਨਾ ਰਿਕਵਰ ਕੀਤਾ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਮਾਮਲਾ ਸੰਗਰੂਰ ਦੀ ਬਡਰੁੱਖਾਂ ਚੌਂਕੀ ਦਾ ਹੈ, ਜਿੱਥੇ ਕਿ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪੁਲਿਸ ਦੇ ਦੱਸਣ ਮੁਤਾਬਿਕ ਚੋਰ ਦੇ ਉੱਪਰ ਪਹਿਲਾਂ ਵੀ ਮਾਮਲੇ ਦਰਜ ਨੇ।
ਤਾਂ ਅਸੀਂ ਉਹ ਮੁਕੱਦਮਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਅੰਡਰ ਦੇ ਵਿੱਚ ਉਹਨੇ ਦੱਸਿਆ ਵੀ ਜਿਹੜਾ ਚੋਰੀ ਮੈਂ ਹੀ ਕੀਤੀ ਸੀ, ਇਨਸਾਫ ਕੀਤਾ। ਉਦੋਂ ਉਪਰੰਤ ਜੀ ਉਹਨੂੰ ਅਸੀਂ ਪੁਲਿਸ ਰਿਮਾਂਡ 'ਤੇ ਲਿਆ ਕੇ ਪੁੱਛਗਿੱਛ ਦੌਰਾਨ ਉਹਨੂੰ ਫਰਦ ਇਨਸਾਫ ਦੇ ਮੁਤਾਬਿਕ ਲਿਜਾ ਕੇ ਸਕੂਲ ਦੇ ਵਿੱਚੋਂ, ਜਿੱਥੇ ਉਹ ਰਹਿੰਦਾ ਸੀ, ਪ੍ਰਾਇਮਰੀ ਸਕੂਲ ਰਾਮਨਗਰ ਵਾਸੀ ਸੰਗਰੂਰ ਤੋਂ ਅਸੀਂ ਸੋਨਾ ਰਿਕਵਰ ਕਰ ਲਿਆ ਜੋ ਚੋਰੀ ਹੋਈ ਸੀ।
ਕਿੰਨੇ ਤੋਲੇ ਤੋਂ?
ਕਰੀਬ 5 ਪਲੱਸ ਆ ਜੀ, 5 ਤੋਲੇ ਪਲੱਸ ਚੋਰੀ।
ਸਾਰੇ ਰਿਕਵਰ ਹੋ ਗਏ?
ਹਾਂਜੀ। ਹਾਂਜੀ।
ਇਹਦੀ ਜਿਹੜਾ ਚੋਰ ਫੜਿਆ ਗਿਆ, ਇਹਦੀ ਕਿਸ ਤਰ੍ਹਾਂ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਇਹ?
ਇਹਦੇ ਉੱਤੇ ਜੀ ਮੁਕੱਦਮੇ ਨੇ ਪਿੱਛੇ ਵੀ, ਵੱਖ-ਵੱਖ ਥਾਣਿਆਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਨੇ ਚੋਰੀ ਦੇ। ਹੁਣ ਇਹ 12/6 ਨੂੰ ਹੀ ਬਰਨਾਲਾ ਜੇਲ੍ਹ ਤੋਂ ਰਿਹਾ ਹੋ ਗਿਆ ਸੀ।
ਅੱਛਾ, ਰਿਹਾ ਹੋ ਗਿਆ।
ਹਾਂਜੀ।
ਇਹ ਚੋਰੀ ਦਾ ਕਾਰਨ ਕਿ ਚੋਰੀ ਕਿਉਂ ਕਰਦਾ ਸੀਗਾ?
ਇਹ ਨਸ਼ੇ ਕਰਦਾ ਜੀ, ਨਸ਼ੇ ਕਰਦਾ, ਨਸ਼ੇ ਵਗੈਰਾ ਦੇ ਟੀਕੇ ਲਾਉਂਦਾ। ਇਹ ਘਰ ਦੇ ਵਿੱਚ ਇਕੱਲਾ ਹੀ ਜਾਣਾ, ਇਹਦੇ ਮਾਂ ਪਿਓ ਹੈ ਨਹੀਂ, ਭੈਣ ਭਰਾ ਵੀ ਨਹੀਂ ਹੈ। ਇਹ ਨਸ਼ੇ ਹੀ ਕਰਦਾ ਜੀ, ਨਸ਼ੇ ਕਰਕੇ ਇਹ ਚੋਰੀਆਂ ਕਰਦਾ ਹੈਗਾ, ਚੋਰੀਆਂ ਕਰਨ ਦਾ ਆਦੀ ਹੈ।
ਕੋਈ ਹੋਰ ਚੋਰੀ ਮੰਨਿਆ ਕਿਸੇ ਪਾਸੇ ਕੀਤੀ ਹੋਵੇ ਇਹਨੇ?
ਨਹੀਂ ਜੀ, ਪਹਿਲਾਂ ਪਿੱਛੇ ਕੀਤੀਆਂ ਹੋਈਆਂ ਸੀ ਜੋ ਮੁਕੱਦਮੇ ਦਰਜ ਹੋਏ ਨੇ, ਹੁਣ ਨਵੀਂ ਚੋਰੀ ਹੋਰ ਕੋਈ ਨਹੀਂ ਮੰਨਿਆ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।